ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਅੱਜ 27 ਦਿਨ ਹੋ ਗਏ ਨੇ ਇੱਥੇ ਬੈਠਿਆਂ ਨੂੰ। ਅਥਾਰਟੀ ਵੱਲੋਂ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਸਿਕਿਉਰਿਟੀ ਜਿਹੜੀ ਆ ਉਹ ਸਾਡੇ 'ਤੇ ਲਾਠੀ ਚਾਰਜ ਕਰ ਰਹੀ ਆ। ਪੁਲਿਸ ਵਾਲੇ ਜਿਹੜੇ ਸਾਨੂੰ ਗੋਲੀਆਂ ਦੀਆਂ ਧਮਕੀਆਂ ਦੇ ਰਹੇ ਆ ਅਤੇ FIRਾਂ ਕਰ ਰਹੇ ਆ। ਸੋ ਇੱਕ ਮੀਡੀਆ ਹੀ ਆ ਜਿਹੜਾ ਵੀ ਸਾਡੀ ਸੁਣਵਾਈ ਕਰ ਰਿਹਾ ਅਤੇ ਇੱਥੇ ਆਏ ਨੇ, ਇਸ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਪਰਸੋਂ ਜਿਹੜਾ ਅਸੀਂ ਇੱਕ ਪੀਸਫੁਲ ਮਾਰਚ ਰੱਖਿਆ ਹੋਇਆ ਸੀਗਾ, ਜਿਹਦੇ 'ਚ ਅਸੀਂ ਕਾਲ ਇਹ ਦਿੱਤੀ ਹੋਈ ਸੀਗੀ ਵੀ ਆਪਾਂ VC office ਤੋਂ VC house ਜਾਣਾ। VC house ਜਾਣ ਦਾ ਮਕਸਦ ਕੀ ਸੀਗਾ ਵੀ VC ਦਾ ਘਿਰਾਓ ਕਰਨਾ, ਉਹਦੇ ਕੋਲ ਜਵਾਬਦੇਹੀ ਲੈਣੀ ਆ ਵੀ ਕੀ ਗੱਲ ਆ ਵੀ 25 ਦਿਨ ਹੋ ਗਏ ਆ ਉਹ ਸਾਨੂੰ ਮਿਲਣ ਨਹੀਂ ਆਏ। ਸੋ ਮੌਕੇ ਦੀ ਮੌਕੇ ਜਦੋਂ ਇਹ ਪਲਾਨ ਬਣਿਆ, ਮਾਰਚ ਕੱਢਣਾ ਸੀ, ਉਸ ਦਿਨ ਇਹਨਾਂ ਨੇ ਇਸ ਮੇਨ ਰੋਡ 'ਤੇ ਸਾਰੇ 'ਤੇ ਬੈਰੀਗੇਟਿੰਗ ਕਰਤੀ। ਕਿਉਂ ਕਰਤੀ? ਕਿਉਂਕਿ ਉਸ ਦਿਨ CM ਸਾਹਿਬ ਨੇ ਵੀ ਆਉਣਾ ਸੀਗਾ ਪ੍ਰੋਗਰਾਮ 'ਤੇ। ਸਾਰਿਆਂ ਦਾ ਫਿਰ ਇਹ ਸਲਾਹ ਬਣੀ ਕਿ ਮੇਨ ਰੋਡ 'ਤੇ ਇਹਨਾਂ ਨੇ ਉਹਨਾਂ ਕਰਕੇ ਬੰਦ ਕਰਤਾ ਆ ਅਤੇ VC ਦਾ ਅਸੀਂ ਘਿਰਾਓ ਕਰਨਾ, VC ਤੇ ਉਸ ਪ੍ਰੋਗਰਾਮ 'ਤੇ ਬੈਠੀ ਹੋਈ ਆ, ਸੋ ਅਸੀਂ ਉਸ ਪ੍ਰੋਗਰਾਮ 'ਤੇ ਚੱਲੀਏ। ਅਸੀਂ ਮੌਕੇ 'ਤੇ ਮੌਜੂਦ ਪੁਲਿਸ ਵਾਲਿਆਂ ਨੂੰ ਵੀ ਇਹ ਜਾਣਕਾਰੀ ਦਿੱਤੀ ਵੀ ਅਸੀਂ ਉੱਧਰੋਂ ਦੀ ਮਾਰਚ ਕਰਨਾ ਆ, ਵੀ ਲਾਇਬ੍ਰੇਰੀ ਤੋਂ ਬੱਚੇ ਇਕੱਠੇ ਕਰਕੇ, ਸਟੂਸੀ ਤੋਂ ਇਕੱਠੇ ਕਰਕੇ ਆਪਾਂ VC ma'am ਨੂੰ ਜਾਣਾ ਅਤੇ ਜਿੱਥੇ ਸਾਨੂੰ ਉਹ ਰੋਕ ਦੇਣਗੇ ਅਸੀਂ ਉੱਥੇ ਬਹਿ ਜਾਂਗੇ। ਸੋ ਅਸੀਂ ਪੀਸਫੁਲ ਮਾਰਚ ਕੀਤਾ ਆ। ਜਿੱਦਾਂ ਹੀ ਅਸੀਂ ਸਟੂਸੀ ਟੱਪੇ ਆ, ਬਿਨਾਂ ਕਿਸੇ ਵਾਰਨਿੰਗ ਤੋਂ, ਬਿਨਾਂ ਕਿਸੇ ਗੱਲ ਤੋਂ ਸਾਡੇ 'ਤੇ ਲਾਠੀ ਚਾਰਜ ਕੀਤਾ ਗਿਆ। ਅਤੇ ਸਭ ਤੋਂ ਇੰਪੋਰਟੈਂਟ ਐਸਪੈਕਟ ਉਹਦੇ 'ਚ ਇਹ ਸੀਗਾ ਵੀ CSO ਜਿਹੜਾ ਵਿਕਰਮ, ਜਿਹੜਾ ਚੀਫ ਸਿਕਿਉਰਿਟੀ ਆ, ਉਹਨੇ ਸਭ ਤੋਂ ਪਹਿਲਾਂ ਡਾਂਗਾਂ ਮਾਰਨੀਆਂ ਸ਼ੁਰੂ ਕੀਤੀਆਂ ਅਤੇ ਉਹਨੇ ਸਭ ਤੋਂ ਪਹਿਲਾਂ ਕੁੜੀਆਂ ਨੂੰ ਮਿਸਹੈਂਡਲ ਕੀਤਾ ਵੀ ਉੱਥੇ ਕੋਈ ਵੀ ਲੇਡੀ ਕਰਮਚਾਰੀ ਨਹੀਂ ਸੀਗੀ। ਕੁੜੀਆਂ ਨੂੰ ਗਰਦਨਾਂ ਤੋਂ ਫੜ ਕੇ, ਕੁੜੀਆਂ ਨੂੰ ਬਾਹਾਂ ਕੇ ਫੜ ਕੇ ਘੜੀਸਿਆ ਗਿਆ ਅਤੇ ਨਾਲ ਜਿਹੜਾ ਡੰਡੇ ਬਰਸਾਏ ਗਏ। ਉਸ ਤੋਂ ਬਾਅਦ DSP ਆਉਂਦਾ ਗੁਰਮੁਖ ਸਿੰਘ, ਅੰਨ੍ਹੇਵਾਹ ਆਣ ਕੇ ਉਹਨਾਂ ਨੇ ਮੁੰਡਿਆਂ ਦੀਆਂ ਤੁਸੀਂ ਫੋਟੋਆਂ ਵੇਖ ਲਈਆਂ ਹੋਣਗੀਆਂ, ਫਾਈਬਰ ਗਲਾਸ ਦੇ ਜਿਹੜੇ ਡੰਡੇ ਆ ਉਹ ਵੀ ਤੋੜ ਦਿੱਤੇ ਗਏ ਮਾਰ ਮਾਰ ਕੇ ਮੁੰਡਿਆਂ ਦੇ। ਸੋ ਉਸ ਤੋਂ ਬਾਅਦ ਉਹ ਧਮਕੀ ਅੱਗੇ ਦੀ ਇਹ ਦਿੰਦਾ ਗੁਰਮੁਖ ਸਿੰਘ DSP ਕਿ ਤੁਹਾਡੇ ਡਾਂਗਾਂ ਛੱਡੋ ਵੀ ਗੋਲੀਆਂ ਵੀ ਚਲਾਊਂਗਾ। ਸੋ ਜਿਹੜਾ ਇੱਕ ਉਸ ਤੋਂ ਬਾਅਦ ਇਹ ਨੈਰੇਟਿਵ ਸਿਰਜਿਆ ਗਿਆ, ਦੋ ਨੈਰੇਟਿਵ ਬਹੁਤ ਗਲਤ ਸਿਰਜੇ ਗਏ। ਇੱਕ ਤਾਂ ਕਿ ਇਹ ਜੀ CM ਖਿਲਾਫ ਜਿਹੜਾ ਮਾਰਚ ਕੱਢਿਆ ਗਿਆ। ਸਾਡਾ ਮਾਰਚ ਜਿਹੜਾ ਆ VC ਦੇ ਖਿਲਾਫ ਸੀਗਾ ਅਤੇ ਸੈਂਟਰਲਾਈਜੇਸ਼ਨ ਦੇ ਖਿਲਾਫ ਆ, ਸੈਂਟਰ ਦੇ ਖਿਲਾਫ ਹੀ, ਜਿਹਨੂੰ ਪ੍ਰੋਜੈਕਟ ਇਹ ਕੀਤਾ ਗਿਆ ਕਿ ਪੰਜਾਬ ਸਰਕਾਰ ਦੇ ਖਿਲਾਫ ਮਾਰਚ ਕੱਢਿਆ ਗਿਆ। ਉਹ ਅਸੀਂ ਮੀਡੀਆ ਨੂੰ ਵੀ ਕਲੀਅਰ ਕੀਤਾ ਤੇ ਚੱਲਣ ਤੋਂ ਪਹਿਲਾਂ ਵੀ ਅਸੀਂ ਕਲੀਅਰ ਕੀਤਾ ਸੀਗਾ ਵੀ ਅਸੀਂ VC ਨੂੰ ਘੇਰਨਾ। ਦੂਜਾ ਨੈਰੇਟਿਵ ਜਿਹੜਾ ਇਹ ਜਿਸ ਕਰਕੇ ਸਾਡੇ 'ਤੇ ਕੀਤਾ ਗਿਆ ਵੀ ਸਿਕਿਉਰਿਟੀ ਬਰੀਚ ਕੀਤੀ ਗਈ ਆ। ਸਿਕਿਉਰਿਟੀ ਉੱਥੋਂ ਸ਼ੁਰੂ ਹੁੰਦੀ ਆ ਜਿਹੜਾ ਉਹਦੀ ਬਾਊਂਡਰੀ ਬਣਾਈ ਗਈ, ਪੈਰਾਮੀਟਰ ਬਣਾਇਆ ਗਿਆ, ਜਿੱਥੇ ਉਹਨਾਂ ਨੇ ਰੱਸੀਆਂ ਲਾਈਆਂ ਸੀਗੀਆਂ, ਜਿੱਥੇ ਉਹਨਾਂ ਨੇ ਬੈਰੀਕੇਡਿੰਗ ਕੀਤੀ ਸੀਗੀ, ਉੱਥੋਂ ਸਿਕਿਉਰਿਟੀ ਸ਼ੁਰੂ ਹੁੰਦੀ ਆ। ਉਸ ਤੋਂ ਲਗਭਗ 200 ਮੀਟਰ ਦੂਰ 'ਤੇ ਇਹਨਾਂ ਨੇ ਸਾਡੇ 'ਤੇ ਲਾਠੀ ਚਾਰਜ ਸ਼ੁਰੂ ਕਰਤਾ। ਜੇ ਤਾਂ ਅਸੀਂ ਬੈਰੀਕੇਡਿੰਗ ਟੱਪੇ ਹੁੰਦੇ ਜਾਂ ਬੈਰੀਕੇਡਿੰਗ ਤੱਕ ਪਹੁੰਚੇ ਹੁੰਦੇ, ਕਿਸੇ ਪੁਲਿਸ ਵਾਲੇ ਕਮਾਂਡੋ ਜਿਹੜੀ ਵੀ ਉਹਨਾਂ ਦੀ ਜ਼ੈਡ ਸਿਕਿਉਰਿਟੀ ਉੱਥੇ ਤੱਕ ਗਏ ਹੁੰਦੇ, ਫਿਰ ਇਹ ਸਾਨੂੰ ਕਹਿੰਦੇ ਵੀ ਬਰੀਚ ਕੀਤੀ ਆ। ਅਸੀਂ ਤਾਂ ਉਸ ਸਿਕਿਉਰਿਟੀ ਤੋਂ 200 ਮੀਟਰ ਤੋਂ ਦੂਰ ਹੀ, ਅਤੇ ਜੇ ਯੂਨੀਵਰਸਿਟੀ 'ਚ ਪ੍ਰੋਟੈਸਟ ਕਰਨਾ ਹੀ ਬਰੀਚ ਸੀਗਾ, ਫਿਰ ਤਾਂ ਪੂਰੀ ਯੂਨੀਵਰਸਿਟੀ 'ਚ ਜਿੱਥੇ ਮਰਜ਼ੀ ਅਸੀਂ ਖੜ੍ਹ ਜਾਂਦੇ, ਫਿਰ ਤਾਂ ਬਰੀਚ ਹੋ ਗਿਆ। ਸੋ ਇਹ ਦੋ ਝੂਠ ਨੈਰੇਟਿਵ ਸਿਰਜੇ ਗਏ।
ਤੇ ਤੀਜਾ ਇਹ ਜਿਹੜਾ ਤਾਨਾਸ਼ਾਹ ਵੀਸੀ ਵੀ ਇਹ ਮਤਲਬ ਵੀ ਹਿਸਟਰੀ 'ਚ ਨਾਮ ਲਿਖਿਆ ਜਾਊਗਾ ਵੀ ਕਾਲੀ ਸੂਚੀ ਜਿਹੜੀ ਵੀਸੀਆਂ ਦੀ, ਦਲਾਲਾਂ ਦੀ, ਜਿਨ੍ਹਾਂ ਨੇ ਦਿੱਲੀ ਦੀ ਦਲਾਲੀ ਕੀਤੀ ਤੇ ਇੰਨਾ ਤਸ਼ੱਦਦ ਸਟੂਡੈਂਟਸ ਤੇ ਕੀਤਾ ਆ। ਪੰਜਾਬ ਦੀ ਹੁੰਦੀ ਹੋਏ ਵੀਸੀ ਵੱਲੋਂ ਇਹ ਜਿਹੜਾ ਸੈਂਟਰਲਾਈਜੇਸ਼ਨ ਦੀ ਦਲਾਲੀ ਕੀਤੀ ਗਈ ਤੇ ਬੱਚਿਆਂ ਦੇ ਉੱਤੇ ਜਿਹੜਾ ਕਹਿਰ ਕਮਾਇਆ ਗਿਆ। ਇਸ ਨਾਲੋਂ ਚੰਗਾ ਮੈਂ ਕਹੂੰਗਾ ਵੀ ਜਿਹੜਾ ਉੱਥੋਂ ਬਿਹਾਰ ਤੋਂ ਆਇਆ ਵੀਸੀ ਚੰਗਾ ਸੀਗਾ, ਜਿਹਨੇ ਸਿਰਫ ਕਰਪਸ਼ਨ ਕੀਤੀ, ਇਸ ਲੈਵਲ ਤੇ ਆਣ ਕੇ ਬੱਚਿਆਂ ਨਾਲ ਧੱਕਾਸ਼ਾਹੀ ਨਹੀਂ ਕੀਤੀ ਉਹਨਾਂ ਨੇ। ਸੋ ਇਹ ਜਿਹੜੇ ਬੰਦੇ ਆ, ਇਹਨਾਂ ਨੂੰ ਅਸੀਂ ਪਛਾਣੀਏ, ਜਿਹੜਾ ਸੈਂਟਰਲਾਈਜੇਸ਼ਨ ਦਾ ਇੱਥੇ ਮੁੱਢ ਵੱਜ ਰਹੇ ਨੇ, ਜਿਹੜੇ ਦਿੱਲੀ ਦੀ ਇੱਥੇ ਦਲਾਲੀ ਕਰ ਰਹੇ। ਅਸੀਂ 25 ਦਿਨਾਂ ਤੋਂ ਇਹੀ ਰੌਲਾ ਪਾ ਰਹੇ ਸੀਗੇ ਵੀ ਜਿੱਦਣ ਇਹ ਸੈਂਟਰਲਾਈਜੇਸ਼ਨ ਵਾਲਾ ਕੰਮ ਹੋ ਗਿਆ, ਬੱਚਿਆਂ ਦੇ ਵੀ ਡਾਂਗਾਂ ਪੈਣਗੀਆਂ ਤੇ ਇਹਨਾਂ ਦਲਾਲਾਂ ਦੇ ਵੀ ਡਾਂਗਾਂ ਪੈਣਗੀਆਂ। ਇਹ ਜਿਹੜੇ ਟੀਚਰ ਇਹਨਾਂ ਦੇ ਹੱਕ 'ਚ ਭੁਗਤ ਰਹੇ ਨੇ, ਕੱਲ੍ਹ ਨੂੰ ਇਹਨਾਂ ਤੇ ਵੀ। ਸੋ ਉਹ ਕੜੀ ਸ਼ੁਰੂ ਹੋ ਗਈ ਆ, ਸੈਨੇਟ ਦੀ ਟਰਮ ਖਤਮ ਹੋ ਗਈ, ਪਾਵਰ ਇਹਨਾਂ ਦੇ ਹੱਥ ਆ ਗਈ, ਆਉਂਦਿਆਂ ਸਾਰ ਹੀ ਇਹਨਾਂ ਨੇ ਡਾਂਗਾਂ ਵਰਾਉਣੀਆਂ ਸ਼ੁਰੂ ਕਰਤੀਆਂ ਨੇ ਬੱਚਿਆਂ ਤੇ। ਸੋ ਜਿਹੜਾ ਵਿਕਰਮ ਆ ਚੀਫ ਸਿਕਿਉਰਿਟੀ, ਜਿਹਨੇ ਉਸ ਤੋਂ ਬਾਅਦ ਮਤਲਬ ਇੰਨੇ ਤਸ਼ੱਦਦ ਤੋਂ ਬਾਅਦ ਬੱਚਿਆਂ ਦੇ ਉੱਤੇ ਹੀ ਪਰਚੇ ਕਰਾਏ ਨੇ, ਉਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਸੋ ਇਹ ਸਾਰੀ ਜਿਹੜੀ ਆਪਣੇ ਬੱਚੇ ਨੇ ਜਿੰਨੇ ਵੀ, ਜਿਹੜੀ ਇੱਥੇ ਦੀ ਮੋਰਚੇ ਦੀ ਕਮੇਟੀ ਆ ਤੇ ਜਿਨ੍ਹਾਂ ਬੱਚਿਆਂ ਤੇ FIR ਝੂਠੀ ਹੋਈ ਆ, ਉਹਨਾਂ ਸਾਰਿਆਂ ਵੱਲੋਂ ਇਹ ਪਰਚੇ ਜਿਹੜੇ ਆ, ਉਹਨਾਂ ਵੱਲੋਂ ਵੀ ਆਪਦੇ ਵੱਲੋਂ ਪਰਚੇ ਜਿਹੜੇ ਆ ਇਹ CSO ਤੇ ਕੀਤੇ ਗਏ ਨੇ ਤੇ ਪੁਲਿਸ ਤੇ ਕੀਤੇ ਗਏ ਨੇ। ਇੱਕ ਤਾਂ ਪੁਲਿਸ ਵੱਲੋਂ ਜਿਹੜੀਆਂ ਧਮਕੀਆਂ ਦਿੱਤੀਆਂ ਗਈਆਂ ਤੇ ਇੱਕ ਗੋਲੀ ਮਾਰਨ ਦੀਆਂ, ਉਸ ਤੋਂ ਇਲਾਵਾ ਜਿਹੜਾ ਉਹਨਾਂ ਵੱਲੋਂ ਕੁੜੀਆਂ ਨੂੰ ਜਿਹੜਾ ਮਿਸ ਹੈਂਡਲ ਤੇ ਉਹਨਾਂ ਤੇ ਜਿਹੜਾ ਤਸ਼ੱਦਦ ਕੀਤਾ ਗਿਆ ਉਹਨੂੰ ਲੈ ਕੇ, ਤੇ ਇੱਕ CSO ਵੱਲੋਂ ਵੀ ਜਿਹਨੇ ਸ਼ੁਰੂਆਤ ਕੀਤੀ ਸਾਰੀ ਉੱਥੇ ਲਾਠੀ ਚਾਰਜ ਕੀਤੀ ਤੇ ਜਿਹਨੇ ਝੂਠੇ ਪਰਚੇ ਪਾਏ ਨੇ। ਸੋ ਜਿੰਨੇ 14 ਮੈਂਬਰ ਨੇ, ਉਸ ਤੋਂ ਇਲਾਵਾ ਜਿਹੜੇ ਬੱਚੇ ਨੇ ਜਿਨ੍ਹਾਂ ਤੇ ਡਾਂਗਾਂ ਪਈਆਂ ਨੇ ਤੇ ਫਿਰ ਉਹਨਾਂ ਦੇ ਪਰਚੇ ਕੀਤੇ ਨੇ, ਸਾਰਿਆਂ ਨੇ DDR online complaint ਕੀਤੀ ਆ, ਨਾਲ ਫੋਟੋਆਂ ਅਟੈਚ ਕੀਤੀਆਂ ਨੇ। ਕੁੜੀਆਂ ਵੱਲੋਂ ਅੱਜ ਕਿਉਂਕਿ ਦਫ਼ਤਰ ਬੰਦ ਸੀਗਾ, ਜਿੱਦਣ ਵੀ ਦਫ਼ਤਰ ਖੁੱਲਿਆ ਵਿਮਨ ਕਮਿਸ਼ਨ ਨੂੰ ਸਣੇ ਫੋਟੋਆਂ ਦੇ ਸਣੇ ਪ੍ਰੂਫ ਦੇ, ਜਿਹੜਾ DSP ਸ਼ਰੇਆਮ ਲਾਠੀ ਚਾਰਜ ਕਰਕੇ ਜਿਹੜਾ ਆਨਲਾਈਨ ਸਾਰੇ ਮੀਡੀਆ ਦੇ ਸਾਹਮਣੇ ਫੋਟੋਆਂ ਮੁੱਕਰ ਗਏ, ਅਸੀਂ ਇਸੇ ਲਈ ਸਾਰੇ ਬੱਚਿਆਂ ਨੇ ਉਹ ਫੋਟੋਆਂ ਫੜੀਆਂ ਹੋਈਆਂ ਨੇ ਤੇ ਮੀਡੀਆ ਨੂੰ ਵੀ ਭਲੀ ਭਾਂਤੀ ਪਤਾ ਕਿਸ ਤਰ੍ਹਾਂ ਦਾ ਤਸ਼ੱਦਦ ਬੱਚਿਆਂ ਤੇ ਹੋਇਆ। ਸੋ ਅਸੀਂ ਵੀ ਉਹਨਾਂ ਤੇ ਕੰਪਲੇਂਟ ਕਰ ਰਹੇ ਹਾਂ ਇਸ ਕਰਕੇ ਵੀ ਸਾਡੇ ਤੇ ਝੂਠੇ ਪਰਚੇ ਪਾਏ ਗਏ, ਬਿਨਾਂ ਫੀਮੇਲ ਕਾਂਸਟੇਬਲ ਤੇ ਜਿਹੜੀ ਆ ਮਿਸ ਹੈਂਡਲਿੰਗ ਕੁੜੀਆਂ ਦੇ ਨਾਲ ਉਹਨਾਂ ਤੇ ਲਾਠੀਚਾਰਜ ਕੀਤਾ ਗਿਆ। ਉਸ ਤੋਂ ਇਲਾਵਾ ਜਿੰਨੇ ਵੀ ਬੱਚੇ ਜਿਨ੍ਹਾਂ ਤੇ ਤਸ਼ੱਦਦ ਸਿਰਫ ਪੀਸਫੁਲ ਮਾਰਚ ਕਰਕੇ ਕੀਤਾ ਗਿਆ, ਉਹਨਾਂ ਵੱਲੋਂ ਇਹ ਜਿਹੜੇ ਕ੍ਰੋਸ ਪਰਚੇ ਉਹਨਾਂ ਤੇ ਕੀਤੇ ਜਾ ਰਹੇ ਨੇ। ਉਸ ਤੋਂ ਇਲਾਵਾ ਕੌਂਸਲ ਮੈਂਬਰ ਸਾਡੇ ਨਾਲ ਆਏ ਨੇ, ਇਹਨਾਂ ਵੱਲੋਂ ਵੀ ਜਿਹੜਾ ਆ ਵੀ ਆਪਦੇ ਬਿਹਾਫ ਤੇ ਇਹ ਜਿਹੜੇ ਝੂਠੇ ਪਰਚੇ ਨੇ ਉਹਦੇ ਖਿਲਾਫ SSP ਨੂੰ, ਗਵਰਨਰ ਨੂੰ ਤੇ ਵਾਈਸ ਚਾਂਸਲਰ ਨੂੰ ਜਿਹੜੇ ਆ ਮੰਗ ਪੱਤਰ ਦਿੱਤੇ ਜਾ ਰਹੇ ਨੇ ਵੀ ਇਹ ਜਿਹੜਾ ਝੂਠਾ ਆ ਤੇ ਬੱਚਿਆਂ ਦੇ ਨਾਲ ਪੂਰੀ ਸੋਲੀਡਿਟੀ ਨਾਲ ਖੜੇ ਨੇ। ਬਾਕੀ ਗੱਲ ਅਰਚਿਤ ਵੀ ਰੱਖਣਗੇ ਨਾਲ।
ਦੇਖੋ, ਇਹ ਸਭ ਤੋਂ ਮੰਦਭਾਗੀ ਗੱਲ ਹੈ ਕਿ ਲਾਠੀਆਂ ਵੀ ਜਿਹੜੀ ਹੈਗੀ ਬਰਸੀਆਂ, ਉਹ ਵਿਦਿਆਰਥੀਆਂ 'ਤੇ ਬਰਸੀਆਂ ਤੇ ਪਰਚੇ ਵਿਦਿਆਰਥੀਆਂ 'ਤੇ ਹੋਏ। ਜਿਹੜੀ ਸਾਡੀ ਮੰਗ ਸੀ, ਉਹ ਪੀਸਫੁਲ ਮੰਗ ਸੀ ਕਿ ਸੈਨੇਟ ਇਲੈਕਸ਼ਨ ਕਰਾਏ ਜਾਣ। ਮਾਰਚ ਬਹੁਤ ਪੀਸਫੁਲ ਤਰੀਕੇ ਨਾਲ ਕੱਢੀ ਜਾ ਰਹੀ ਸੀ। ਮੈਂ ਵੀ ਉੱਥੇ ਮੌਜੂਦ ਸੀਗਾ। ਮੇਰੇ ਸਾਹਮਣੇ ਜਿਹੜੀ ਵੈਨ ਆਈ ਪੁਲਿਸ ਦੀ, ਉਹਦੇ ਵਿੱਚੋਂ ਬਿਨਾਂ ਵਾਰਨਿੰਗ ਤੋਂ ਸਿੱਧਾ ਲਾਠੀਆਂ ਬਰਸਾਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਬੜੀ ਮੰਦਭਾਗੀ ਗੱਲ ਹੈ ਤੇ ਪਰਚੇ, ਸਾਡੀ ਡਿਮਾਂਡ ਹੈ ਕਿ ਪਰਚੇ ਵਾਪਸ ਲਿੱਤੇ ਜਾਣ। ਜਿਹੜੀ ਇਹ BJP ਸਰਕਾਰ ਹੈ, VC ਹੈ, ਚਾਹੇ ਜਿੰਨਾ ਮਰਜ਼ੀ ਸਾਡੇ ਉੱਪਰ ਪ੍ਰੈਸ਼ਰ ਪਾ ਦੇ, ਜਿੰਨਾ ਮਰਜ਼ੀ ਧੱਕਾ ਕਰ ਲੇ, ਅਸੀਂ ਡਟ ਕੇ ਇੱਥੇ ਬੈਠੇ ਰਵਾਂਗੇ। ਅਸੀਂ ਜਦ ਤੱਕ ਸੈਨੇਟ ਦੀ ਚੋਣਾਂ ਨਹੀਂ ਹੁੰਦੀ, ਅਸੀਂ ਇੱਥੋਂ ਉੱਠਣ ਵਾਲੇ ਨਹੀਂ ਹੈਗੇ ਤੇ ਜਿਹੜੇ ਪਰਚੇ ਨੇ ਸਾਡੇ ਉੱਤੋਂ ਵਾਪਸ ਲਿੱਤੇ ਜਾਣ।
ਇਸ ਤੋਂ ਪਹਿਲਾਂ ਇਹ ਦੱਸੋ ਵੀ ਤੁਹਾਡੀ ਪੁਲਿਸ ਦੇ ਨਾਲ ਕੋਈ ਗੱਲਬਾਤ ਹੋਈ ਸੀ ਜਦੋਂ ਤੁਸੀਂ ਉੱਥੋਂ ਮਾਰਚ ਲੈ ਕੇ ਚੱਲਣਾ ਸੀ, ਵੀ ਅਸੀਂ ਕਿੱਥੇ ਜਾਵਾਂਗੇ, ਕਿੱਥੇ ਜਾ ਕੇ ਮਾਰਚ ਖਤਮ ਕਰਾਂਗੇ, ਇਸ ਬਾਰੇ ਕੋਈ ਗੱਲਬਾਤ ਹੋਈ ਸੀ ਪੁਲਿਸ ਨਾਲ?
ਇੱਕ ਤੇ ਅਸੀਂ ਨਾਲ ਦੇ ਨਾਲ ਇਤਲਾਹ ਕੀਤੀ ਸੀ ਜਿਹੜੇ ਇੱਥੋਂ ਦੇ SHO ਨੇ, ਵੀ ਉਹਨਾਂ ਨੂੰ ਦੱਸਿਆ ਸੀਗਾ ਵੀ ਮਾਰਚ ਜਿਹੜਾ ਵੀ ਅਸੀਂ ਉੱਧਰਾਂ ਦੀ ਕੱਢਾਂਗੇ, ਉੱਥੋਂ ਲਾਇਬ੍ਰੇਰੀ ਤੋਂ ਬੱਚੇ ਇਕੱਠੇ ਕਰਕੇ। ਦੂਜੀ ਨਵੀਨ, ਉਹਨਾਂ ਦਾ ਪੂਰਾ ਨਵੀਨ ਮੈਨੂੰ ਨਾਮ ਪਤਾ, ਸਬ ਇੰਸਪੈਕਟਰ, ਉਹਨਾਂ ਦੀ ਬਾਰ-ਬਾਰ ਕਾਲ ਆ ਰਹੀ ਸੀਗੀ ਵੀ ਮਾਰਚ ਜਿਹੜਾ ਤੁਸੀਂ 12 ਵਜੇ ਸ਼ਿਫਟ ਕਰ ਲਓ। ਅਸੀਂ ਕਾਲ 11 ਵਜੇ ਦੀ ਦਿੱਤੀ ਸੀ। ਉਹਨਾਂ ਨੇ ਕਿਹਾ ਵੀ ਇਸ ਰੂਟ 'ਤੇ CM ਸਾਹਿਬ ਨੇ ਆਉਣਾ, ਤੁਸੀਂ ਉਹ ਸ਼ਿਫਟ ਕਰ ਲਓ ਵੀ। ਅਸੀਂ ਕਿਹਾ ਕੋਈ ਨਹੀਂ, ਅਸੀਂ ਆਪਣੇ ਟਾਈਮ ਨਾਲ ਮਾਰਚ ਕੱਢਣਾ, ਅਸੀਂ ਦੂਜੇ ਪਾਸੋਂ ਦੀ ਕੱਢ ਲਾਂਗੇ। ਸੋ ਇਹ ਗੱਲ ਝੂਠੀ ਆ ਵੀ ਬਿਨਾਂ ਕਿਸੇ ਨੂੰ ਦੱਸੇ ਜਿਹੜਾ ਇਹ ਜ਼ਰੂਰ ਆ ਵੀ ਅਸੀਂ ਮੌਕੇ ਦੀ ਮੌਕੇ ਬਣਾਇਆ ਪ੍ਰੋਗਰਾਮ, ਪਰ ਉਹ ਇਸ ਕਰਕੇ ਵੀ ਸਾਡਾ ਪ੍ਰੋਗਰਾਮ ਹੀ VC ਨੂੰ ਘੇਰਨ ਦਾ ਸੀ। ਜੇ ਅਸੀਂ ਉਹ ਆਪਣੇ ਘਰ ਨਹੀਂ ਹੈਗੀ ਤਾਂ ਉਹ ਕੋਈ ਤੁਕ ਨਹੀਂ ਬਣਦੀ ਵੀ ਅਸੀਂ ਉਹਦੇ ਘਰੇ ਜਾਈਏ।
ਨਹੀਂ, ਮਤਲਬ ਤੁਸੀਂ ਮੇਨ ਤੁਹਾਡਾ ਜਿਵੇਂ ਹੁਣ ਦੱਸ ਰਹੇ ਹੋ ਵੀ ਤੁਹਾਨੂੰ ਪੁਲਿਸ ਨੇ ਰੋਕਿਆ ਸੀ ਵੀ ਉਸ ਰੂਟ ਤੇ ਨਾ ਜਾਓ, ਜਦੋਂ ਤੁਸੀਂ ਉਦੋਂ ਗੱਲ ਮੰਨ ਲਈ, ਫਿਰ ਤੁਸੀਂ CM ਨੂੰ ਘੇਰਨ ਦੇ ਲਈ ਜਾ ਰਹੇ ਸੀ, ਇਹ ਇੱਕ ਵਾਰੀ?
ਨਹੀਂ, ਮੈਂ ਤੁਹਾਨੂੰ ਦੱਸ ਰਿਹਾ, ਅਸੀਂ VC ਵਾਸਤੇ, VC ਨੂੰ ਘੇਰਨ ਵਾਸਤੇ ਜਾ ਰਹੇ ਸੀਗੇ ਤੇ ਜਿੱਥੇ ਪੁਲਿਸ ਨਾਲ ਸਾਡੀ ਕਨਫਰੰਟੇਸ਼ਨ ਹੋਈ ਆ, ਅਸੀਂ ਉੱਥੇ ਬਹਿ ਗਏ ਆ। ਅਸੀਂ ਜਿੰਨੇ ਵੀ ਲੀਡਰ ਸੀਗੇ, ਤੁਸੀਂ ਸਾਡੀਆਂ ਫੋਟੋਆਂ ਵੇਖੋ, ਵੀਡੀਓ ਵੇਖੋ, ਅਸੀਂ ਨਾਲ ਉਹਨਾਂ ਦੇ ਲੱਗੇ ਹੋਏ ਆ ਵੀ ਇੱਥੇ ਬੈਠ ਜਾਓ। ਸਾਡਾ ਜਿਹੜਾ ਡਿਸੀਜਨ ਵੀ ਸੀਗਾ ਉੱਥੇ ਤੱਕ ਜਾਣ ਦਾ, ਅਸੀਂ ਕੋਈ ਬੈਰੀਕੇਡ ਨਹੀਂ ਭੰਨਣੇ, ਅਸੀਂ ਕੋਈ ਸਿਕਿਉਰਿਟੀ ਬਰੀਚ ਨਹੀਂ ਕਰਨੀ। ਅਸੀਂ ਸੋਚਿਆ ਸੀ ਕਿਉਂਕਿ ਬੈਰੀਕੇਡਿੰਗ ਇਹਨਾਂ ਨੇ ਟੱਪਣ ਨਹੀਂ ਦੇਣੀ, ਅਸੀਂ ਪੀਸਫੁਲੀ ਉੱਥੇ ਬਹਿ ਜਾਂਗੇ। ਇਹਨਾਂ ਦੇ ਉੱਤੇ 200 ਮੀਟਰ ਪਹਿਲੋਂ ਆਣ ਕੇ ਕੋਈ ਗੱਲ ਹੀ ਨਹੀਂ ਕੀਤੀ, ਆਉਂਦਿਆਂ ਇਹਨਾਂ ਨੇ ਡੰਡੇ ਜਿਹੜੇ ਵਰਾਉਣੇ ਸ਼ੁਰੂ ਕਰਤੇ ਨੇ।
ਮਤਲਬ ਬੈਰੀਕੇਡ ਤੋਂ ਪਹਿਲਾਂ ਹੀ ਤੁਸੀਂ ਰੁਕ ਗਏ ਸੀਗੇ? ਕੋਈ ਇਦਾਂ ਦੀ ਗੱਲ ਹੋਈ ਸੀ ਵੀ ਅਸੀਂ ਬੈਰੀਕੇਡ ਤੇ ਜਾ ਕੇ ਰੁਕ ਜਾਂਗੇ ਪੁਲਿਸ ਦੇ ਨਾਲ, ਕੋਈ ਇਸ ਤਰੀਕੇ ਦੀ ਕੋਈ ਸਹਿਮਤੀ ਬਣੀ ਸੀ ਵੀ ਅਸੀਂ ਉੱਥੋਂ ਤੱਕ ਨਹੀਂ ਜਾਵਾਂਗੇ, ਪਹਿਲਾਂ ਹੀ ਰੁਕ ਜਾਂਗੇ?
ਬੈਰੀਕੇਟਿੰਗ ਅਸੀਂ ਇਹਨਾਂ ਨੂੰ ਦੱਸਤਾ ਵੀ ਅਸੀਂ ਪੀਸਫੁਲੀ ਉੱਥੇ ਜਾਣਾ ਆ, ਜਿੱਥੇ ਅਸੀਂ ਸਾਨੂੰ ਰੋਕੋਗੇ ਬੈਰੀਕੇਟਿੰਗ ਤੇ ਅਸੀਂ ਉੱਥੇ ਰੁਕ ਜਾਂਗੇ। ਇਹ ਗੱਲ ਅੰਡਰਸਟੂਡ ਵੀ ਤੇ ਇਹ ਗੱਲ ਕਹੀ ਵੀ ਗਈ ਸੀਗੀ। ਉਹ ਗੱਲ ਵੱਖਰੀ ਆ ਵੀ ਇਹਨਾਂ ਨੇ ਸਾਡੇ ਨਾਲ ਡਾਇਲੋਗ ਕਰਨ ਦੀ ਬਜਾਏ ਇਹਨਾਂ ਨਾਲ ਜ਼ੋਰ ਇਹ ਪੈ ਗਿਆ ਵੀ ਉੱਥੇ ਪਹੁੰਚਣ ਤੋਂ ਪਹਿਲਾਂ ਇਹਨਾਂ ਤੇ ਡੰਡੇ ਮਾਰੀਏ ਵੀ।
ਤੇ ਫਿਰ ਗਰਾਊਂਡਸ ਇਹ ਕਿਉਂ ਰੱਖੀਆਂ ਗਈਆਂ ਵੀ ਮੁੱਖ ਮੰਤਰੀ ਦੀ ਸਿਕਿਉਰਿਟੀ ਬਰੀਚ ਹੋਣ ਦੀ ਕੋਸ਼ਿਸ਼ ਕੀਤੀ ਗਈ ਔਰ ਉੱਥੋਂ ਤੱਕ ਕਾਫਲਾ ਜਿਹੜਾ ਮੁੱਖ ਮੰਤਰੀ ਤੱਕ ਜਾਣ ਦੀ ਜਿੱਦ ਸੀਗੀ?
ਇਹ ਤਾਂ ਡੈਲੀਬਰੇਟ ਉਹ ਕੀਤਾ ਜਾਣਾ ਨਾ ਵੀ ਇਹ ਤੇ ਚਾਂਸਲਰ ਨੂੰ ਪਤਾ ਵੀ ਇਹ ਸਾਰਾ ਸੈਂਟਰਲਾਈਜੇਸ਼ਨ ਤੇ ਮੁੱਦਾ ਹੋ ਰਿਹਾ ਤੇ ਅਸੀਂ ਇਹ ਸਾਰਾ ਸਰਕਾਰ ਤੇ ਸੁੱਟ ਦਿੰਨੇ ਆ ਵੀ ਉਹਨਾਂ ਦੇ ਖਿਲਾਫ। ਉਸ ਤੋਂ ਇੱਕ ਦਿਨ ਪਹਿਲਾਂ ਸਾਡੀ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਨਾਲ ਗੱਲ ਹੋਈ ਆ। ਦੂਜੇ ਨੰਬਰ ਤੇ ਉਸ ਦਿਨ ਰਾਤ ਜਿਹੜੇ CM ਮੁੱਖ ਮੰਤਰੀ ਜਿਹੜੇ ਉਹਨਾਂ ਨਾਲ ਸਾਡੇ ਉਹਨਾਂ ਨੇ Twitter ਹੈਂਡਲ ਤੇ ਵੀ ਸ਼ੇਅਰ ਕੀਤਾ ਵੀ ਉਹ ਗੱਲਬਾਤ ਕਰ ਰਹੇ ਆ। ਸੋ ਸਾਡਾ ਤੇ ਜਿਹੜਾ ਸਾਰਾ ਰੌਲਾ ਸੈਂਟਰ ਦੇ ਖਿਲਾਫ ਆ ਤੇ ਸੈਨੇਟ ਨੂੰ ਜਿਹੜਾ ਡਿਲੇ ਕੀਤਾ ਜਾ ਰਿਹਾ ਸੈਂਟਰ ਵੱਲੋਂ, ਉਹਦੇ ਖਿਲਾਫ ਆ। ਆਪਣੇ ਤੋਂ ਗੱਲ ਲਾਹ ਕੇ ਇਹਨਾਂ ਨੇ ਉਹਨੂੰ ਜਾਣਬੁੱਝ ਕੇ ਮਸਲੇ ਨੂੰ ਡਿਵਰਟ ਕੀਤਾ ਗਿਆ ਆ।
ਪਰ ਇੱਕ ਹੋਰ ਚੀਜ਼ ਹੈ ਵੀ ਤੁਹਾਡੇ ਯੂਨੀਵਰਸਿਟੀ 'ਚ ਪਿਛਲੇ ਦਿਨ ਇਲੈਕਸ਼ਨਸ ਹੋਈ ਹੈ, ਪ੍ਰੈਜ਼ੀਡੈਂਟ ਜਿਹੜਾ ਤੁਸੀਂ ਚੁਣਿਆ, ਜਿਹੜਾ ਉਦੋਂ ਵੀ ਕਾਫੀ ਚੀਜ਼ਾਂ ਸੀ ਵੀ ਮੈਂ ਲੋਕਾਂ ਵਾਸਤੇ ਖੜਾ, ਸਟੂਡੈਂਟਸ ਵਾਸਤੇ ਖੜਾ, ਉਹ ਕਿਤੇ ਦਿਸਿਆ ਨਹੀਂ ਜਿੰਨੀ ਦੇਰ ਤੱਕ ਤੁਹਾਨੂੰ ਧਰਨਾ ਹੋ ਗਿਆ ਸ਼ੁਰੂ ਹੋਏ ਨੂੰ।
ਇੱਕ ਤੇ ਉਹ ਜਿੱਦਣ ਅਸੀਂ ਰਜਿਸਟਰਾਰ ਆਫਿਸ ਨੂੰ ਘਿਰਾਓ ਕੀਤਾ ਆ, ਉੱਦਣ ਉਹ ਆਏ ਨੇ। ਉਸ ਤੋਂ ਬਾਅਦ ਕਿਉਂਕਿ ਉਹਨਾਂ ਦੇ ਆ ਜਿਹੜਾ ਕਿਹੜੀ ਉਹ ਚੱਲ ਰਹੀ ਆ, ਸੈੱਲ ਘੱਟ ਨੇ ਜਿਹੜੀ ਹੈ ਨਾ, ਉਹਦੇ ਕਰਕੇ ਉਹ ਮਤਲਬ ਸਿਹਤ ਉਹਨਾਂ ਦੀ ਢਿੱਲੀ ਸੀਗੀ।
ਕੱਲ ਵੀਡੀਓ ਵੀ ਆਈ ਉਹਨਾਂ ਦੀ।
ਅਤੇ ਜਿੱਦਣ ਉਹ ਵਾਪਸ ਆਏ, ਉਹਨਾਂ ਨੇ ਕੱਲ੍ਹ ਫਿਰ ਬੱਚਿਆਂ ਦੇ ਹੱਕ 'ਚ ਜਿਹੜੀ ਵੀਡੀਓ ਪਾਈ ਆ। ਪਰ ਉਹ ਸਾਡੇ ਨਾਲ ਨੇ, ਵਾਈਸ ਪ੍ਰੈਜ਼ੀਡੈਂਟ ਖੁਦ ਨਾਲ ਕਾਨਫਰੰਸ 'ਤੇ ਵੀ ਬੈਠੇ ਹੋਏ, ਲਗਾਤਾਰ ਮੋਰਚੇ 'ਤੇ ਵੀ ਆ ਰਹੇ ਨੇ ਅਤੇ ਹਰ ਇੱਕ ਕਾਲ 'ਚ, ਈਵਨ ਉਸ ਦਿਨ ਵੀ ਇਹ ਮਾਰਚ ਪੀਸਫੁਲ ਮਾਰਚ 'ਚ ਸਾਡੇ ਨਾਲ। ਸੋ ਇਹ ਇੱਦਾਂ ਦੀ ਗੱਲ ਨਹੀਂ ਹੈਗੀ ਵੀ ਉਹ ਸਾਡੇ ਨਾਲ ਨਹੀਂ।
ਹੁਣ ਅਗਲਾ ਸਟੈਪ ਕੀ ਹੈ ਤੁਹਾਡਾ, ਕੀ ਕਰੋਗੇ ਸੰਘਰਸ਼ ਨੂੰ ਲੈ ਕੇ? ਜਿਸ ਤਰੀਕੇ ਨਾਲ FIR ਹੋਈ ਹੈ, ਕੋਈ ਗੱਲਬਾਤ ਯੂਨੀਵਰਸਿਟੀ ਪ੍ਰਸ਼ਾਸਨ ਨਾਲ ਹੋਈ ਹੈ, ਤੁਹਾਡਾ ਅਗਲਾ ਸਟੈਪ ਹੈ ਕੀ ਹੈ?
ਅਵਤਾਰ।
ਅਸੀਂ ਯੂਨੀਵਰਸਿਟੀ ਪ੍ਰਸ਼ਾਸਨ ਨਾਲ ਰਾਬਤੇ ਦੇ ਵਿੱਚ ਹਾਂ। ਯੂਨੀਵਰਸਿਟੀ ਪ੍ਰਸ਼ਾਸਨ ਨੇ ਸਾਨੂੰ ਮੀਟਿੰਗ ਵਾਸਤੇ ਵੀ ਬੁਲਾਇਆ ਹੈ ਤੇ ਇੱਕ ਤਾਂ ਅਸੀਂ ਇੱਥੋਂ ਅੱਜ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਿੱਖ ਸਰਦਾਰਾਂ ਦੇ ਲੜਕਿਆਂ ਦੀਆਂ ਪੱਗਾਂ ਨੂੰ ਹੱਥ ਪਏ ਤੇ ਇਹ ਲਾਜ਼ਮੀ ਬਣਦਾ ਕਿ ਉਹ ਆਪਣੇ ਆਪ ਹੀ ਇਸ ਚੀਜ਼ ਦਾ ਜਿਹੜੇ ਮੁੱਦੇ ਤੇ ਧਿਆਨ ਦੇਣ, ਇਸ ਚੀਜ਼ ਨਾਲ ਦਾ ਰਾਬਤਾ ਕਰਨ। ਤੇ ਦੂਜਾ ਅਸੀਂ ਇਹ ਅੱਜ ਅਨਾਉਂਸ ਕਰਦੇ ਹਾਂ ਕਿ ਜੇ ਯੂਨੀਵਰਸਿਟੀ ਪ੍ਰਸ਼ਾਸਨ ਨੇ ਇਹ ਬੱਚਿਆਂ ਦੇ ਖਿਲਾਫ ਹੋਈਆਂ FIRਾਂ ਨਾ ਵਾਪਸ ਕੀਤੀਆਂ ਤਾਂ ਅਸੀਂ ਪੰਜਾਬ ਦੇ ਸਾਰੇ ਲੋਕਾਂ ਨੂੰ, ਪੰਜਾਬ ਦੀ ਸਾਰੀ ਸਿਆਸੀ ਪਾਰਟੀਆਂ ਨੂੰ ਇਕੱਠੇ ਕਰਕੇ ਇੱਕ ਵੱਡਾ ਸੰਘਰਸ਼ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਭੁੱਖ ਹੜਤਾਲ ਸ਼ੁਰੂ ਕਰਾਂਗੇ। ਯੂਨੀਵਰਸਿਟੀ ਦੇ ਅੱਜ ਜਿਹੜੀ ਮੀਟਿੰਗ ਹੈ ਉਸ ਦੇ ਵਿੱਚ ਅਸੀਂ ਯੂਨੀਵਰਸਿਟੀ ਵਾਈਸ ਚਾਂਸਲਰ ਦੇ ਨਾਲ ਗੱਲਬਾਤ ਕਰਕੇ ਜੇ ਕੋਈ ਪੋਜ਼ਿਟਿਵ ਰਿਜ਼ਲਟ ਨਹੀਂ ਨਿਕਲਦਾ ਤਾਂ ਅਸੀਂ ਇੱਥੇ ਹੀ ਪਰਮਾਨੈਂਟ ਭੁੱਖ ਹੜਤਾਲ ਸ਼ੁਰੂ ਕਰਾਂਗੇ। ਤੇ ਇੱਕ ਸੁਨੇਹਾ ਮੈਂ ਪੰਜਾਬ ਦੇ ਲੋਕਾਂ ਨੂੰ ਦੇਣਾ ਚਾਹੁੰਦਾ ਹਾਂ ਕਿ ਜੇ ਸਾਡੇ ਕਿਸੇ ਵੀ ਵਿਦਿਆਰਥੀ ਨੂੰ ਪੁਲਿਸ ਲੈ ਕੇ ਜਾਂਦੀ ਹੈ ਤਾਂ ਅਗਲਾ ਮੋਰਚਾ ਲਾਉਣ ਦੀ ਜ਼ਿੰਮੇਵਾਰੀ ਪੰਜਾਬ ਦੇ ਲੋਕਾਂ ਦੀ ਹੋਊਗੀ। ਉਹ ਕਿਸੇ ਕਾਲ ਦਾ ਉਡੀਕ ਨਾ ਕਰਨ, ਉਹ ਇੱਥੇ ਆ ਕੇ ਆਪ ਮੋਰਚੇ ਨੂੰ ਸਾਂਭਣ।
VC के साथ आपकी आज बैठक हो रही है?
ਹਾਂ, ਸਾਨੂੰ ਉਹਨਾਂ ਨੇ ਕਿਹਾ ਆ ਕਿ 2-3 ਦਿਨ ਹੋ ਗਏ ਆ, ਉਹ ਕਹੀ ਜਾ ਰਹੇ ਨੇ ਵੀ ਕਰਾਵਾਂਗੇ ਕਰਾਵਾਂਗੇ। ਅੱਜ ਵੀ ਉਹਨਾਂ ਨੇ ਕਿਹਾ ਸੀਗਾ ਵੀ ਅਸੀਂ 1 ਵਜੇ ਤੱਕ ਕਰਦੇ ਹਾਂ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸ਼ਾਮ ਨੂੰ। ਹੁਣ ਇਹ ਕੀ ਕਾਰਨ ਆ ਉਹਨਾਂ ਨੂੰ ਪ੍ਰੈਸ ਕਾਨਫਰੰਸ ਕਰਕੇ ਜਾਂ ਜਾਣਬੁੱਝ ਕੇ ਮੀਡੀਆ ਦੇ ਸਾਹਮਣੇ ਬੱਚੇ ਨਾ ਜਾਣ, ਸਾਨੂੰ ਲਾਰੇ ਹੀ ਲਾਏ ਜਾ ਰਹੇ। ਹਜੇ ਤੱਕ ਮੀਟਿੰਗ ਕੋਈ ਨਹੀਂ ਹੋਈ। ਹੁਣ ਦੁਬਾਰਾ ਜਿਹੜਾ ਇਮੀਡੀਏਟ ਸਾਨੂੰ ਉਹ ਮਿਲਿਆ ਆ ਵੀ ਅਸੀਂ 5 ਵਜੇ ਨੂੰ ਇੱਕ ਵਾਰ ਡੀਨਜ਼ ਨਾਲ ਕਰਾਵਾਂਗੇ ਅਤੇ ਫਿਰ VC ਨਾਲ ਕਰਾਵਾਂਗੇ। ਉਹ ਕੋਈ ਪੁਖਤਾ ਸਾਡੇ ਹਜੇ ਤੱਕ ਹੈ ਨਹੀਂ ਵੀ ਉਹ ਕਰਨਗੇ ਸਾਡੇ ਨਾਲ ਮੀਟਿੰਗ।
ਕੁਝ ਜਿਹੜੇ ਪੋਲੀਟੀਕਲ ਲੀਡਰ ਹੈ, ਉਹ ਬਾਰ-ਬਾਰ ਮੀਡੀਆ ਤੇ ਬਿਆਨ ਦੇ ਰਹੇ ਆ ਕਿ ਇਹ ਪ੍ਰੋਟੈਸਟ ਸੀਐਮ ਦੇ ਖਿਲਾਫ ਸੀਗਾ। ਉਹਨਾਂ ਦੀ ਕੋਈ ਕੰਡੈਮ ਕਰਦੇ ਤੁਸੀਂ ਜਾਂ ਉਹਨਾਂ ਦੀ ਕੋਈ ਪੱਖ 'ਚ ਬੋਲਦੇ ਆ?
ਉਹਨਾਂ ਕੋਲ ਗਲਤ ਜਾਣਕਾਰੀ ਪਹੁੰਚੀ ਹੈ ਤੇ ਅਸੀਂ ਇਸੇ ਲਈ ਇਹ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਵੀ ਦੱਸ ਦਈਏ ਤੇ ਸਰਕਾਰ ਨੂੰ ਵੀ ਦੱਸ ਦਈਏ ਕਿ ਸਾਡਾ ਪ੍ਰੋਟੈਸਟ ਵਾਈਸ ਚਾਂਸਲਰ ਦੇ ਅਗੇਂਸਟ ਸੀਗਾ, ਕਿਉਂਕਿ CM Bhagwant Mann ਦੇ ਡੈਲੀਗੇਸ਼ਨ ਨਾਲ ਅਸੀਂ ਇੱਕ ਰਾਤ ਪਹਿਲਾਂ ਵੀ ਮਿਲੇ ਸੀ ਤੇ ਉਸ ਪ੍ਰੋਟੈਸਟ ਤੋਂ ਬਾਅਦ ਜਿਨ੍ਹਾਂ ਦਾ ਇਹ ਪ੍ਰੋਗਰਾਮ ਸਾਰਾ ਆਰਗੇਨਾਈਜ਼ ਕੀਤਾ ਹੋਇਆ ਸੀ, ਰਾਜ ਸਭਾ ਮੈਂਬਰ, ਅਸੀਂ ਉਹਨਾਂ ਨੂੰ ਵੀ ਮਿਲੇ ਹਾਂ, ਉਹਨਾਂ ਨਾਲ ਵੀ ਸਾਡੀ ਪੀਸਫੁਲੀ ਗੱਲਬਾਤ ਹੋਈ ਹੈ।
ਇੱਕ ਗੱਲ ਇਹਦੇ 'ਚ ਮੈਂ ਤੁਹਾਨੂੰ ਦੱਸਦਾ ਵੀ ਅਸੀਂ ਉਹ ਇਸ ਗੱਲ ਨੂੰ ਕਲੀਅਰ ਕਰ ਰਹੇ ਹਾਂ ਵੀ ਉੱਥੇ ਜਿਹੜਾ ਪ੍ਰੋਟੈਸਟ ਸੀਗਾ ਉਹਦੇ ਪੰਜਾਬ ਸਰਕਾਰ ਦੇ ਖਿਲਾਫ ਨਹੀਂ ਸੀਗਾ।
ਪਰ ਅਸੀਂ ਇਹ ਆਸ ਕਰ ਰਹੇ ਹਾਂ ਪੰਜਾਬ ਸਰਕਾਰ ਕੋ ਕਿ ਇੱਕ ਆ ਪਰਚਿਆਂ ਦੇ ਮਾਮਲੇ 'ਚ ਜਿਹੜਾ ਤਸ਼ੱਦਦ ਹੋਇਆ, ਉਹਦੇ ਮਾਮਲੇ 'ਚ ਇਮੀਡੀਏਟਲੀ ਜਿਹੜੀ ਪੰਜਾਬ ਸਰਕਾਰ ਇੰਟਰਵੀਨ ਕਰੂਗੀ, ਅਤੇ ਦੂਜਾ ਜਿਹੜਾ ਸੈਨੇਟ ਵਾਲਾ ਮਸਲਾ ਆ, ਉਹਦੇ 'ਤੇ ਜਲਦ ਤੋਂ ਜਲਦ ਜਿਹੜਾ ਆਪਣਾ ਜਾਂ ਤਾਂ ਵਿਧਾਨ ਸਭਾ 'ਚ ਕੋਈ ਉਹਦੇ 'ਤੇ ਆਵੇ ਵੀ, ਜਾਂ ਫਿਰ ਉਹ ਪੁਖਤਾ, ਕਿਉਂਕਿ ਇਹ ਸਿਰਫ ਚਿੱਠੀਆਂ ਲਿਖਣ ਨਾਲ ਨਹੀਂ ਗੱਲ ਬਣਦੀ ਹੁੰਦੀ। ਚਿੱਠੀਆਂ ਉਹ ਲਿਖੀ ਜਾ ਰਹੇ ਨੇ, ਪਰ ਜੇ ਉਹ ਕੋਈ ਐਕਸ਼ਨ 'ਚ ਨਹੀਂ ਆਉਂਦਾ ਤਾਂ ਫਿਰ ਅਸੀਂ ਉੱਧਰ ਵੀ ਖੋਲ੍ਹਾਂਗੇ। ਪਰ ਜਿਹੜਾ ਪਿਛਲਾ ਆ, ਉਹ ਅਸੀਂ ਕਲੈਰੀਫਾਈ ਕਰ ਰਹੇ ਹਾਂ ਵੀ ਉਹ ਉਹਦੇ ਖਿਲਾਫ ਨਹੀਂ ਹੈਗਾ, ਪਰ ਆਉਂਦੇ ਦਿਨਾਂ 'ਚ ਅਸੀਂ ਇੱਥੇ ਥੋੜ੍ਹੀ ਸਦਾ ਥੋੜ੍ਹੀ ਬੈਠੇ ਰਵਾਂਗੇ। ਇਹ ਸਰਕਾਰ ਨੂੰ ਵੀ ਵੇਖਣਾ ਚਾਹੀਦਾ ਵੀ ਸਾਡੇ ਬੱਚਿਆਂ 'ਤੇ ਹੋ ਰਿਹਾ।
ਨਹੀਂ, ਬੇਸਿਕਲੀ ਤੁਸੀਂ ਪੰਜਾਬ ਸਰਕਾਰ ਦੇ ਨਾਲ ਇਸ ਕਰਕੇ ਵੀ ਮੁਲਾਕਾਤ ਨਹੀਂ ਕਰੋਗੇ ਵੀ ਤੁਹਾਡੇ ਕਹਿਣ ਦੇ ਉੱਤੇ ਜਾਂ ਤੁਹਾਡੀ ਜਿਹੜਾ ਗਰਾਊਂਡਸ ਰੱਖ ਕੇ ਸਾਡੇ ਤੇ ਪਰਚੇ ਦਰਜ ਹੋਏ ਆ, ਇਸ ਮਾਮਲੇ 'ਚ ਕੋਈ ਗੱਲਬਾਤ ਨਹੀਂ?
ਨਹੀਂ, ਅਸੀਂ ਗੱਲਬਾਤ ਉਹਨਾਂ ਨਾਲ ਕਰ ਰਹੇ ਹਾਂ ਪੰਜਾਬ ਸਰਕਾਰ ਨੂੰ। ਇਹ ਤੇ ਮੋਰਲ ਤੌਰ 'ਤੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ। ਵੇਖੋ, ਜੇ ਸੈਨੇਟ ਦਾ ਮਸਲਾ ਚੱਲ ਰਿਹਾ ਤੇ ਪੰਜਾਬ ਦੀ ਦਾਅਵੇਦਾਰੀ ਦਾ ਮਸਲਾ ਚੱਲ ਰਿਹਾ, ਸੋ ਪਹਿਲੀ ਪ੍ਰੋਟੈਕਸ਼ਨ ਜਿਹੜੀ ਉਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਵੀ ਸਾਡੇ ਬੱਚੇ ਬੈਠੇ ਹੋਏ ਆ, ਇਹਨਾਂ ਨੂੰ ਬਚਾਇਆ ਜਾਵੇ। ਉਹਦੇ ਲਈ ਅਸੀਂ ਉਹਦੇ ਨਾਲ ਰਾਬਤਾ ਵੀ ਕਰ ਰਹੇ ਹਾਂ।
आप PU की सेंट्रलाइजेशन ना हो, इसके लिए आप मोर्चा उठा रहे हैं, आप आवाज़ उठा रहे हैं। जब पंजाब के जो मुख्यमंत्री है वो खुद यूनिवर्सिटी में आ रहे हैं, तो उनसे मिलने की आपने कोशिश क्यों नहीं की?
ਜੀ, ਮੈਂ ਤੁਹਾਨੂੰ ਦੱਸ ਰਿਹਾ, ਅਸੀਂ ਕੋਸ਼ਿਸ਼ ਕੀਤੀ ਆ, ਉਹਨਾਂ ਦੇ ਡੈਲੀਗੇਟ ਅਰੇਂਜ ਵੀ ਕਰ ਰਹੇ ਸੀ ਮੀਟਿੰਗ, ਪਰ ਇਹ ਅਥਾਰਟੀ ਵੱਲੋਂ ਬੜੇ ਡੈਲੀਬਰੇਟ ਤਰੀਕੇ ਨਾਲ ਨੈਰੇਟਿਵ ਇੱਦਾਂ ਦਾ ਚਲਾਇਆ ਗਿਆ, ਉਹਨੂੰ ਐਂ ਪ੍ਰੋਜੈਕਟ ਕੀਤਾ ਗਿਆ ਜੀ ਇਹ ਤੇ ਮੋਰਚਾ ਤੁਹਾਡੇ ਖਿਲਾਫ ਲੱਗਾ, ਇਹ ਪੰਜਾਬ ਸਰਕਾਰ ਦੇ ਖਿਲਾਫ ਲੱਗਾ। ਉਸ ਕਰਕੇ, ਉਸ ਮਿਸਕਮਿਊਨੀਕੇਸ਼ਨ ਕਰਕੇ ਜਿਹੜਾ ਇਹ ਡਿਲੇ ਹੋ ਰਿਹਾ। ਪਰ ਸਾਨੂੰ ਬੰਦਿਆਂ ਨੇ ਆਸ਼ਵਾਸਨ ਦਵਾਇਆ ਆ ਕਿ ਪੰਜਾਬ ਸਰਕਾਰ ਨਾਲ ਜਲਦ ਤੋਂ ਜਲਦ ਸਾਡਾ ਰਾਬਤਾ ਹੋਊਗਾ।
लास्ट आपकी पंजाब सरकार में किससे बात हुई? क्योंकि भगवंत मान ने एक दिन पहले उन्होंने चिट्ठी ज़रूर लिखी थी, लेकिन वो इवेंट में आए, उन्होंने ये चीज़ ज़रूर कही कि हरियाणा के कॉलेजेस को हम एफिलिएशन नहीं देंगे, PU हमारी लेगेसी है, लेकिन उनके सीनेट इलेक्शन के बारे में पूछने पर उन्होंने कुछ नहीं बोला।
ਅੱਜ ਦੀ ਜਿਹੜੀ ਆ, ਅਸੀਂ ਅੱਜ ਸਵੇਰੇ ਹੀ ਜਿਹੜੇ ਆਪਣੇ ਸਪੀਕਰ ਸਾਹਿਬ ਨੇ ਵਿਧਾਨ ਸਭਾ ਦੇ ਸੰਧਵਾਂ ਸਾਹਿਬ, ਉਹਨਾਂ ਨਾਲ ਰਾਬਤਾ ਕੀਤਾ ਸੀਗਾ। ਉਹਨਾਂ ਨਾਲ ਅਸੀਂ ਮੀਟਿੰਗ ਅਰੇਂਜ ਕਰ ਰਹੇ ਹਾਂ, ਉਹਨਾਂ ਦੇ ਥਰੂ ਅਸੀਂ ਚੈਨਲ ਇਹ ਚਲਾ ਰਹੇ ਹਾਂ ਵੀ ਸਰਕਾਰ ਤੱਕ ਸਾਡੀ ਜਿਹੜੀ ਆਵਾਜ਼, ਪਰ ਆਪ ਮੁਹਾਰੇ ਹਜੇ ਤੱਕ ਸਰਕਾਰ ਵੱਲੋਂ ਸਾਡੇ ਉਹਦੇ 'ਚ ਕੋਈ ਨਹੀਂ ਆਇਆ, ਮੇਰੇ ਧਿਆਨ 'ਚ ਨਹੀਂ ਆਇਆ ਕੋਈ। ਹੋ ਸਕਦਾ ਜੇ ਆਇਆ ਹੋਵੇ, ਸਾਡੇ ਧਿਆਨ 'ਚ ਹਜੇ ਤੱਕ ਨਹੀਂ ਹੈਗਾ। ਵੀ ਅਸੀਂ ਉਹਨਾਂ ਕੋਲ ਆਸ ਕਰ ਰਹੇ ਹਾਂ ਅਤੇ ਆਪਦੇ ਵੱਲੋਂ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਚੈਨਲ ਸ਼ੁਰੂ ਕਰੀਏ।
ਠੀਕ ਹੈ ਜੀ।